ਜਦੋਂ ਮਨ 'ਚ ਫੁਰਨੇ ਚੱਲ ਰਹੇ ਸੀ, ਇੱਕ ਦਿਨ ਸਾਰੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਨਾ ਮੇਰਾ ਧਿਆਨ ਬਾਣੀ 'ਚ ਨਹੀਂ ਟਿਕਿਆ। ਮੇਰਾ ਧਿਆਨ ਇਹੀ ਆਇਆ ਗਿਆ ਕਿ ਜਪਜੀ ਸਾਹਿਬ ਵਿੱਚ ਸਵਾਲ ਕਿੰਨੇ ਨੇ।
ਹਾਂਜੀ।
ਤੁਸੀਂ ਗੈਸ ਕਰ ਸਕਦੇ ਹੋ ਕਿੰਨੇ ਕੁ ਸਵਾਲ ਹੋਣਗੇ? ਪਹਿਲੀ ਪੌੜੀ ਦੋ ਸਵਾਲ, ਚੌਥੀ ਪੌੜੀ 'ਚ ਫਿਰ ਦੋ ਸਵਾਲ, ਫੇਰ ਕੇ ਅੱਗੇ ਰੱਖੀਏ, ਮੋਹ ਕੇ ਬੋਲਣ ਬੋਲੀਏ, ਦੋ ਸਵਾਲ, ਛੇਵੀਂ ਪੌੜੀ 'ਚ ਫਿਰ ਦੋ ਸਵਾਲ,
ਨਹੀਂ ਨਹੀਂ। ਹਾਂਜੀ। ਮੈਨੂੰ ਲੱਗਦਾ ਹਰ, ਹਾਂਜੀ, ਹਰ ਪੌੜੀ ਦੇ ਵਿੱਚ। ਹਾਂਜੀ। ਜੀ।
ਹੈ ਨਾ, ਵਿਣ ਭਾਣੇ ਕੇ ਨਾਏ ਕਰੀ। ਅੱਛਾ, ਕਮਾਲ ਦੀ ਗੱਲ, ਸਾਰੇ ਸਵਾਲ ਕੱਕੇ ਤੋਂ ਜੀ।
ਹਾਂਜੀ। ਹਾਂਜੀ ਹਾਂ।
ਕਿਵ, ਕੇਤ, ਕਿਉ, ਕਿਆ, ਕਵਨ, ਕੇਤ, ਕੇਤੀ, ਕਿਸ, ਹੈ ਨਾ ਜੀ?
ਜੀ। ਜੀ। ਹਾਂਜੀ ਹਾਂ, ਇਹ ਤਾਂ ਗੱਲ ਨੋਟ ਹੀ ਨਹੀਂ ਕੀਤਾ ਜੀ, ਬਾਣੀ ਪੜ੍ਹਦੇ ਤਾਂ ਹੈ ਨਹੀਂ।
ਸੁਰਿੰਦਰ ਜੀ, ਮੈਂ ਹੈਰਾਨ ਹੋ ਗਿਆ ਕਿ ਜਪਜੀ ਸਾਹਿਬ ਦੇ ਵਿੱਚ, ਕੱਲੇ ਜਪਜੀ ਸਾਹਿਬ ਦੇ ਵਿੱਚ ਸੱਤਰ ਤੋਂ ਵੱਧ ਸਵਾਲ ਜੀ।
ਜੀ। ਜੀ। ਅੱਛਾ ਜੀ।
ਤੇ ਜੇ ਐਕਸਕਲੇਮੇਟਰੀ ਕੁਐਸਚਨਸ ਵੀ ਪਾ ਲਈਏ ਨਾ, ਐਕਸਕਲੇਮੇਟਰੀ ਕੁਐਸਚਨਸ ਵੀ ਕੇਤੇ ਇੰਦ ਚੰਦ ਸੂਰ ਕੇਤੇ, ਹੈ ਨਾ, ਇਹਦੇ ਚ ਇਹਦਾ ਜਵਾਬ ਨਹੀਂ ਹੈ, ਪਰ ਇਹਦਾ ਮਤਲਬ ਵੀ ਬਹੁਤ ਜ਼ਿਆਦਾ ਨੇ।
ਹਾਂਜੀ। ਜੀ। ਹਾਂਜੀ। ਬਹੁਤ ਕੁਛ ਹੈ। ਹਾਂਜੀ।
ਕਵਣ ਸੋ ਵੇਲਾ, ਵਖਤ ਕਵਣ, ਕਵਣ ਥਿਤ, ਕਵਣ ਵਾਰ।
ਵਕਤ। ਕਵਣ ਵਾਰ।
ਇੱਕ ਲਾਈਨ ਵਿੱਚ ਚਾਰ ਸਵਾਲ, ਵਾਹਿਗੁਰੂ, ਇੱਕ ਲਾਈਨ 'ਚ ਤਿੰਨ ਸਵਾਲ।
ਹਾਂਜੀ। ਜੀ। ਜੀ।
ਮੈਂ ਕਿਹਾ ਯਾਰ ਜਪਜੀ ਸਾਹਿਬ ਤੇ is full of questions.
ਨਾ ਉਤਰੇ ਜੇ ਬੰਨਾ ਪੁਰਿਆ ਭਾਰ।